ਆਇਆ, ਜੋਤ ਨੇ ਸਰੀਰ ਬਦਲਿਆ, ਗੁਰੂ ਗੋਬਿੰਦ ਸਿੰਘ ਤੱਕ ਉਹ ਜੋਤ ਪਹੁੰਚ ਗਈ ਹੈ ਵੀ ਦਸਵੇਂ ਜਾਮੇ ਚ ਆ ਗਈ। ਗੁਰੂ ਅਰਜਨ ਸਾਹਿਬ ਤੋਂ ਛੇਵੇਂ, ਸੱਤਵੇਂ, ਅੱਠਵੇਂ, ਨੌਵੇਂ ਪਾਤਸ਼ਾਹ ਰਾਹੀਂ ਹੋ ਕੇ ਦਸਵੇਂ ਜਾਮੇ ਵਿੱਚ ਆ ਗਈ। ਸਿੱਖਾਂ ਪੁੱਛਿਆ, ਜੀ ਤੁਸੀਂ ਇਹ ਆਪਣੀ ਬਾਣੀ ਜੋ ਸਾਨੂੰ ਸੁਣਾਉਂਦੇ ਹੋ, ਜੋ ਜਾਪ ਸਾਹਿਬ ਆਦਿ ਬਾਣੀਆਂ ਦਾ ਉਚਾਰਨ ਕਰਦੇ ਹੋ, ਇਹ ਕਿਸ ਦੇ ਬੋਲ ਨੇ? ਹੁਣ ਕੰਪੈਰੀਜ਼ਨ ਕਰਿਓ। ਕਲਗੀਧਰ ਪਾਤਸ਼ਾਹ ਕਹਿੰਦੇ, ਕਬ ਬਾਚ ਦੋਹਰਾ, ਜੋ ਨਿਜ ਪ੍ਰਭ ਮੋ ਸੋ ਕਹਾ, ਸੋ ਕਹੇ ਹੋ ਜਗ ਮਾਹੇ। ਪਹਿਲੇ ਜਾਮੇ ਵਿੱਚ ਵੀ ਕਿਹਾ ਖਸਮ ਦੀ ਬਾਣੀ ਹੈ, ਪੰਜਵੇਂ ਜਾਮੇ ਵਿੱਚ ਵੀ ਕਿਹਾ ਵੀ ਮੈਂ ਨਹੀਂ ਬੋਲਦਾ, ਰੱਬ ਬੁਲਾਉਂਦਾ ਹੈ, ਤੇ ਦਸਵੇਂ ਜਾਮੇ ਵਿੱਚ ਵੀ ਕਿਹਾ ਵੀ ਜੋ ਕਹਿ ਰਿਹਾ ਹਾਂ ਮੈਨੂੰ ਪ੍ਰਭੂ ਨੇ ਕਿਹਾ ਹੈ ਤੁਹਾਡੇ ਨਾਲ ਸਾਂਝਾ ਕਰਨ ਦੇ ਲਈ। ਅੱਛਾ, ਅੱਗੇ ਲਫ਼ਜ਼ ਕੀ ਵਰਤਿਆ ਰੱਬ ਨੇ, ਪਤਾ ਕੀ ਕਿਹਾ ਮਹਾਰਾਜ ਨੂੰ? ਜੋ ਤਿਹ ਪ੍ਰਭ ਕੋ ਧਿਆਏ ਹੈ, ਅੰਤ ਸੁਰਗ ਕੋ ਜਾਹੇ। ਹੁਣ ਜੇ ਦਸਮ ਬਾਣੀ, ਜਿਵੇਂ ਕਿ ਕੁਤਰਕ ਕਰਨ ਵਾਲੇ ਸਾਡੇ ਵੀਰ ਕਹਿ ਦਿੰਦੇ ਨੇ ਵੀ ਕਿਸੇ ਸਨਾਤਨ ਮਤੀਏ ਹਿੰਦੂ ਕਵੀ ਦੀ ਲਿਖੀ ਹੈ।